ਮੇਕਸ਼ਰ ਪੁਲਿਸ ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਰੱਖੀ ਹੋਈ ਹੈ ਕ੍ਰਾਈਮ ਦੇ ਅਗੇਂਸਟ ਉਹ ਸਪੈਸ਼ਲਿਟੀ ਸਨੇਚਿੰਗ ਹੈ ਜਾਂ ਜਿਹੜੀ ਰੋਬਰੀ ਹੈ ਉਹਨੂੰ ਬੜੀ ਪ੍ਰਾਇਓਰਟੀ ਦਿੱਤੀ ਜਾਂਦੀ ਹੈ ਇਹਦੇ 'ਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਇੱਕ ਅਸੀਂ 11 ਮੈਂਬਰ ਰੋਬਰਸ ਬਲੀਕ ਸਨੇਚਰ ਦਾ ਗੈਂਗ ਫੜਿਆ ਔਰ ਉਹਦੇ ਤੋਂ ਸਾਡੀਆਂ ਤਕਰੀਬਨ 30 ਵਾਰਦਾਤਾਂ ਜਿਹੜੀਆਂ ਉਹ ਰਿਸ ਹੋਈਆਂ ਇਹ ਜਿਹੜਾ 11 ਮੈਂਬਰ ਗੈਂਗ ਹੈਗਾ ਸਾਰੇ ਯੰਗਸਟਰਸ ਨੇ ਔਰ ਬਾਰ-ਬਾਰ ਰਿਪੀਟਰ ਨੇ ਇਹਦਾ ਕਿੰਗਪਿੰਗ ਹੈਗਾ ਮਨਵੀਰ ਬਾਵਾ ਜੋ ਕਿ ਗੁਰਨਾਨਕਪੁਰੇ ਦਾ ਰਹਿਣ ਵਾਲਾ 21 ਸਾਲ ਉਮਰ ਹੈ ਦੀ ਇਹਦੇ ਇਹਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਅਸੀਂ ਦਰਜ ਕਰਤਾ ਜਿੱਥੇ ਅਰੈਸਟ ਹੋਏ ਨੇ ਗੇਟ ਹਕੀਮਾ ਇਹਦੇ ਚ ਰਣਜੀਤ ਐਵੇਨਿਊ ਪੁਲਿਸ ਨੇ ਵੀ ਬੜਾ ਅੱਛਾ ਕੰਮ ਕੀਤਾ ਸੋ ਦੋਨੋਂ ਜਿਹੜੀ ਪੁਲਿਸ ਰਣਜੀਤ ਐਵੇਨਿਊ ਕਾਣੇ ਦੀ ਤੇ ਗੇਟ ਹਕੀਮਾ ਤੇ ਉਹਨਾਂ ਦੇ ਆਫੀਸਰਸ ਅੰਤ ਐਸ ਐਚਓ ਨੀਰਜ ਰঞ্জੀਤ ਐਵਨੀਓ ਸਤਨਾਮ ਸਾਡੇ ਐਸ ਐਚਓ ਗੇਟ ਕੀਮਾ ਏਸੀਪੀ सुरेंद्र ਔਰ ਨਾਲ ਮੈਡਮ ਦਰਪਨ ਏਡੀਸੀਪੀ ਵਨ ਉਹਨਾਂ ਨੇ ਵੀ ਸਾਰਿਆਂ ਨੇ ਬੜਾ ਅੱਛਾ ਟੀਮ ਨੇ ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਕਰਕੇ ਸਾਰਾ ਗੈਂਗ ਜਿਹੜਾ ਅਰੈਸਟ ਕੀਤਾ ਇਹਨਾਂ ਦੇ ਕਬਜ਼ੇ ਦੇ ਵਿੱਚੋਂ 23 ਮੋਬਾਈਲ ਹੁਣ ਤੱਕ ਮਿਲ ਚੁੱਕੇ ਆ ਤਿੰਨ ਦਾਤ ਨੇ ਜਿਹੜੇ ਫੋਨ ਵਾਸਤੇ ਯੂਜ਼ ਕਰਦੇ ਕਿਰਪਾਨ ਹੈ بیسਬਾਲ ਬੈਟ ਹੈ ਇਹ ਲੋਹੇ ਦੇ ਰੌਡ ਨੇ ਤੇ ਪੰਜ ਮੋਟਰਸਾਈਕਲ ਹੁਣ ਤੱਕ ਬਰਾਮਦ ਹੋ ਚੁੱਕੀ ਐ ਔਰ ਇਹਦੇ ਚ ਜਿਹੜੀ ਇਹ ਲੋਕਾਂ ਨੂੰ ਟਾਰਗੇਟ ਕਰਦੇ ਸੀ ਉਹਦੇ ਚ ਹੈਗਾ ਕਿ ਜਿਹੜੇ ਵੈਂਡਰਸ ਨੇ ਜੋ ਐ Zomato ਵਗੈਰਾ ਦੇ ਜਿਹੜੇ ਪਿੱਛੇ ਇਹਨਾਂ ਨੇ ਖੋਹ ਕੀਤੀ ਸੀ ਰਣਜੀਤ ਐਵੇਨਿਊ ਦੇ ਵਿੱਚ ਉਹ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਕੇਸ ਮੋਟਰਸਾਈਕਲ ਵੀ ਲੈ ਗਏ ਸੀ ਉਹ ਵੀ ਅਸੀਂ ਬਰਾਮਦ ਕੀਤਾ ਡਿਲੀਵਰੀ ਏਜੰਟਸ ਨੂੰ ਯਾਰ ਰਾਤ ਦੇ ਟਾਈਮ ਤੇ ਜਿਹੜੇ ਟੂ-ਵੀਲਰ ਵਾਲਿਆਂ ਨੂੰ ਜਾਂ ਰੇਲਵੇ ਟੂਰਿਸਟ ਨੂੰ ਗੈਂਗ ਟਾਰਗੇਟ ਕਰਦਾ ਸੀ ਔਰ ਇਹਨੇ ਪੁੱਛ ਗਿੱਤੋ ਇਹ ਗੱਲ ਕਲੀਅਰ ਹੋਈ ਹੈ ਵੀ 2021 ਤੋਂ ਹੀ ਇਹਨਾਂ ਦੇ ਖਿਲਾਫ ਮੁਕਦਮੇ ਕਾਫੀ ਦਰਜ ਨੇ ਕਿ 2021 ਦੇ ਵਿੱਚ ਫਿਰ 22 ਦੇ ਵਿੱਚ 23 ਤੇ ਹੁਣ 24 ਦੇ ਵਿੱਚ ਤੇ ਜਦੋਂ ਵੀ ਇਹ ਵਾਪਸ ਆਪਣੇ ਆਉਂਦੇ ਨੇ ਬਾਰ-ਬਾਰ ਵੇਲਦੇ ਤੇ ਇਹੀ ਕੰਮ ਕਰਦੇ ਨੇ ਤੇ ਮੈਂ ਇਹਨੂੰ ਅੱਛੀ ਕਾਮਯਾਬੀ ਮੰਗਦਾ ਔਰ ਜਿਹੜਾ ਇਹਨਾਂ ਦਾ ਤੇ ਇਨਸੀਡੈਂਟਸ ਨੇ ਉਹ 3 ਮਹੀਨੇ ਦੇ ਵਿੱਚ ਵਿੱਚ ਪਿਛਲੇ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਚਾਹੇ ਪਿੰਕ ਪਲਾਜ਼ਾ ਹੋਵੇ ਰੰਜੀਤ ਐਵਨਿਊ اسلام آباد ਛਾਟਾ ਔਰ ਗੁਰਨਾਮਕਪੁਰ ਆ ਪੁਤਲੀ ਘਰ ਪਖਤਾਵਾਲਾ ਦਾਣਾ ਮੰਡੀ ਤਾਰਾਵਾਲਾ ਪੋਲ ਵਗੈਰਾ ਕਨੂਕੁਰ ਕਾਲੇ ਏਰੀਏ ਚ ਵੀ ਐਕਟਿਵ ਰਹੇ ਸੋ ਇਹਦੇ ਚ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਊਗੀ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਚ ਹੋਰ ਵੀ ਸਾਨੂੰ ਮੋਟਰਸਾਈਕਲ ਤੇ ਹੋਰ ਜਿਹੜੀਆਂ ਬਰਾਮਦੀਆਂ ਇਹਨਾਂ ਤੋਂ